ਤੇ ਤੁਹਾਡਾ ਜ਼ਿੰਦਗੀ 'ਚ ਕਦੇ ਵੀ ਤੁਹਾਡਾ ਭਾਰ ਜਿਹੜਾ ਉਹ ਨਹੀਂ ਵਧੇਗਾ। ਪੰਦਰਾਂ ਦਿਨ ਤੁਸੀਂ ਬੰਦ ਕਰਕੇ ਦੇਖ ਲਓ, ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਆਪਣੇ ਆਪ ਹੀ ਤੁਹਾਨੂੰ ਮਿਲਣਾ। ਕਹਿੰਦੇ ਸਾਡਾ ਭਾਰ ਆ ਜਿਹੜਾ ਦਿਨੋ ਦਿਨ ਵਧੀ ਜਾ ਰਿਹਾ, ਪਰ ਇਹ ਨਹੀਂ ਪਤਾ ਸਾਡਾ ਭਾਰ ਜਿਹੜਾ ਕਿਉਂ ਵੱਧਦਾ ਪਿਆ। ਸਾਰਾ ਦਿਨ ਸੋਚਦੇ ਰਹਿੰਦੇ ਹੋ ਹਨਾ, ਤਾਂ ਤੁਹਾਡਾ ਜਿਹੜਾ ਭਾਰ ਨਹੀਂ ਘਟਦਾ ਹੈਗਾ। ਜਿੰਨਾ ਤੁਸੀਂ ਸੋਚੋਗੇ, ਭਾਰ ਵਧਾਉਣ ਦੇ ਵਿੱਚ, ਮੋਟਾਪਾ ਵਧਾਉਣ ਦੇ ਵਿੱਚ ਕੈਲਰੀਜ਼ ਦਾ ਹੀ ਜ਼ਿਆਦਾ ਰੋਲ ਆ। ਪੰਦਰਾਂ ਦਿਨ ਦੇ ਵਿੱਚ ਹੀ ਜਿਹੜਾ ਰਿਜ਼ਲਟ ਆ ਉਹ ਮਿਲਣਾ ਸ਼ੁਰੂ ਹੋ ਜਾਏਗਾ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਵਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਪੰਜ ਗੱਲਾਂ ਪੰਜ ਗੱਲਾਂ ਮੈਂ ਤੁਹਾਡੇ ਨਾਲ ਇਹੋ ਜਿਹੀਆਂ ਸ਼ੇਅਰ ਕਰਾਂਗਾ, ਜੇ ਤੁਸੀਂ ਮੇਰੀ ਉਹ ਪੰਜ ਗੱਲਾਂ ਤੇ ਤੁਸੀਂ ਅਮਲ ਕਰੋਗੇ, ਯਾਨੀ ਕਿ ਤੁਸੀਂ ਉਹ ਪੰਜ ਆਦਤਾਂ ਨੂੰ ਤੁਸੀਂ ਬਦਲ ਲਓਗੇ ਨਾ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਲਾਈਫ ਦੇ ਵਿੱਚ ਤੁਸੀਂ ਉਹਨਾਂ ਨੂੰ ਅਪਲਾਈ ਕਰਨਾ ਸ਼ੁਰੂ ਕਰ ਦੋਗੇ, ਤਾਂ ਜੋ ਜਿਹੜਾ ਤੁਹਾਡਾ ਭਾਰ ਉਹ ਬੜੀ ਜਲਦੀ ਹੈ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ ਤੇ ਤੁਹਾਡਾ ਜ਼ਿੰਦਗੀ 'ਚ ਕਦੇ ਵੀ ਤੁਹਾਡਾ ਭਾਰ ਜਿਹੜਾ ਉਹ ਨਹੀਂ ਵਧੇਗਾ, ਤੁਸੀਂ ਜ਼ਿੰਦਗੀ 'ਚ ਕਦੇ ਵੀ ਮੋਟੇ ਨਹੀਂ ਹੋਵੋਗੇ ਜੀ। ਜਿਹੜੀਆਂ ਪੰਜ ਗੱਲਾਂ ਮੈਂ ਤੁਹਾਡੇ ਨਾਲ ਅੱਜ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗਾ, ਉਹ ਪੰਜ ਗੱਲਾਂ ਮੈਂ ਖੁਦ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਲਾਈਫ ਦੇ ਵਿੱਚ ਮੈਂ ਉਹ ਅਪਲਾਈ ਕਰਦਾ ਹੀ ਕਰਦਾ ਵਾਂ। ਸੋ ਉਹ ਕਿਹੜੀਆਂ ਪੰਜ ਗੱਲਾਂ ਨੇ ਜਿਨ੍ਹਾਂ ਤੇ ਤੁਸੀਂ ਅਮਲ ਕਰਨਾ ਵਾ, ਜਿਨ੍ਹਾਂ ਨੂੰ ਅਮਲ ਕਰਕੇ ਤੁਸੀਂ ਫਿੱਟ ਹੋ ਜਾਓਗੇ, ਆਪਣਾ ਭਾਰ ਘਟਾ ਲਓਗੇ ਤੇ ਤੁਸੀਂ ਬਿਮਾਰੀਆਂ ਤੋਂ ਤੁਸੀਂ ਬਚ ਜਾਓਗੇ ਜੀ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਜੀ। ਆਓ ਦੋਸਤੋ, ਆਪਾਂ ਕਰਦੇ ਹੁਣ ਵੀਡੀਓ ਸ਼ੁਰੂ ਜੀ। ਦੇਖੋ, ਉਹ ਜਿਹੜੀਆਂ ਪੰਜ ਗੱਲਾਂ ਨੇ ਨਾ, ਉਹ ਮੈਂ ਪਹਿਲਾਂ ਹੀ ਇੱਥੇ ਆਲਰੇਡੀ ਲਿਖ ਕੇ ਰੱਖੀਆਂ ਹੋਈਆਂ ਨੇ। ਸੋ ਦੋ ਗੱਲਾਂ ਨੇ ਜਿਹੜੇ ਮੈਂ ਉਹ ਐਕਸਟਰਾ ਲਿਖ ਕੇ ਰੱਖੀਆਂ ਹੋਈਆਂ ਨੇ, ਹਨਾ। ਸੋ ਟੋਟਲ ਸੱਤ ਗੱਲਾਂ ਨੇ, ਤੁਸੀਂ ਉਹਨਾਂ ਨੂੰ ਆਪਣੇ ਧਿਆਨ ਦੇ ਵਿੱਚ ਰੱਖਣਾ ਵਾ, ਤੁਸੀਂ ਉਹਨਾਂ ਤੇ ਪੂਰਾ ਸਟ੍ਰਿਕਟਲੀ ਤੁਸੀਂ ਉਹਨਾਂ ਨੂੰ ਫੋਲੋ ਕਰਨਾ ਹੀ ਕਰਨਾ ਵਾ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਸਾਡਾ ਭਾਰ ਘਟ ਨਹੀਂ ਰਿਹਾ, ਅਸੀਂ ਬਹੁਤ ਸਾਰੀ ਕੋਸ਼ਿਸ਼ ਕਰਕੇ ਦੇਖ ਲਈ ਆ, ਜਾਂ ਫਿਰ ਜਿਹੜੇ ਕਹਿੰਦੇ ਸਾਡਾ ਭਾਰ ਆ ਜਿਹੜਾ ਦਿਨੋ ਦਿਨ ਵਧੀ ਜਾ ਰਿਹਾ, ਪਰ ਇਹ ਨਹੀਂ ਪਤਾ ਸਾਡਾ ਭਾਰ ਜਿਹੜਾ ਕਿਉਂ ਵੱਧਦਾ ਪਿਆ ਵਾ, ਹਨਾ। ਸੋ ਇਹ ਜਿਹੜੀ ਮੈਂ ਗੱਲਾਂ ਤੁਹਾਨੂੰ ਦੱਸਾਂਗਾ, ਤੁਸੀਂ ਇਹਨਾਂ ਤੇ ਅਮਲ ਕਰਨਾ, ਫਿਰ ਤੁਹਾਡਾ ਜਿਹੜਾ ਭਾਰ ਆ ਉਹ ਬਿਲਕੁਲ ਵੀ ਨਹੀਂ ਵਧੇਗਾ ਜੀ। ਸੋ ਨੰਬਰ ਇੱਕ ਦੇ ਉੱਤੇ ਹੈਗਾ ਜੀ ਚੀਨੀ ਆ ਜਿਹੜੀ, ਖੰਡ ਆ ਜਿਹੜੀ ਤੁਸੀਂ ਖਾਂਦੇ ਹੋ ਨਾ, ਚਾਹ ਦੇ ਵਿੱਚ ਪਾ ਕੇ ਤੁਸੀਂ ਖੰਡ ਖਾਂਦੇ ਹੋ ਜਾਂ ਫਿਰ ਬਿਸਕੁਟਾਂ ਦੇ ਵਿੱਚ, ਜਾਂ ਫਿਰ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਤੁਸੀਂ ਸ਼ੂਗਰ ਜਿਹੜੀ ਖਾਂਦੇ ਹੋ, ਉਹ ਤੁਹਾਡਾ ਭਾਰ ਵਧਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦੀ ਆ। ਕਿਉਂਕਿ ਜਿਹੜੀ ਖੰਡ ਆ ਨਾ ਜੀ, ਇਹਦਾ ਸਾਡੇ ਸਰੀਰ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਰੋਲ ਨਹੀਂ ਹੈਗਾ। ਜੇ ਅਸੀਂ ਚੀਨੀ ਨਹੀਂ ਵੀ ਖਾਵਾਂਗੇ ਨਾ, ਸਾਡੀ ਲਾਈਫ ਤਾਂ ਵੀ ਬਹੁਤ ਵਧੀਆ ਚੱਲੇਗੀ। ਜੇ ਤੁਸੀਂ ਚੀਨੀ ਖਾਈ ਜਾਓਗੇ ਜਾਂ ਫਿਰ ਚੀਨੀ ਤੋਂ ਬਣੇ ਹੋਏ ਪ੍ਰੋਡਕਟ ਆ ਜਿਹੜੇ ਤੁਸੀਂ ਉਹ ਖਾਈ ਜਾਓਗੇ, ਫਿਰ ਤੁਹਾਡਾ ਜਿਹੜਾ ਭਾਰ ਆ ਉਹ ਵਧੇਗਾ ਹੀ ਵਧੇਗਾ, ਤੁਸੀਂ ਬਿਮਾਰ ਵੀ ਹੋਵੋਗੇ ਤੁਸੀਂ, ਤੇ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਮੋਟਾਪਾ ਉਹ ਦਿਨੋ ਦਿਨ ਵਧੀ ਜਾਏਗਾ ਹੀ ਜਾਏਗਾ। ਸੋ ਪਲੀਜ਼ ਤੁਸੀਂ ਇੱਕ ਵਾਰ ਤੁਸੀਂ ਚੀਨੀ ਆ ਜਿਹੜੀ ਇਹ ਖਾਣੀ ਬੰਦ ਕਰ ਦਿਓ, ਚਾਹੇ ਤੁਸੀਂ ਗੁੜ ਖਾਂਦੇ ਹੋ, ਚਾਹੇ ਤੁਸੀਂ ਸ਼ੱਕਰ ਖਾਂਦੇ ਹੋ, ਚਾਹੇ ਤੁਸੀਂ ਖੰਡ ਖਾਂਦੇ ਹੋ, ਕੁਛ ਵੀ ਤੁਸੀਂ ਮਿੱਠੀ ਚੀਜ਼ ਜਿਹੜੀ ਖਾਂਦੇ ਹੋ ਉਹਨੂੰ ਬਿਲਕੁਲ ਬੰਦ ਕਰ ਦਿਓ। ਤੁਸੀਂ ਪੰਦਰਾਂ ਦਿਨ ਤੁਸੀਂ ਬੰਦ ਕਰਕੇ ਦੇਖ ਲਓ, ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਆਪਣੇ ਆਪ ਹੀ ਤੁਹਾਨੂੰ ਮਿਲਣਾ।
ਸ਼ੁਰੂ ਹੋ ਜਾਏਗਾ ਜੀ। ਸੋ ਨੰਬਰ ਦੋ ਤੇ ਹੈਗਾ ਜੀ, ਤੁਸੀਂ ਨਾ ਸਾਰਾ ਦਿਨ ਖਾਂਦੇ ਰਹਿੰਦੇ ਹੋ। ਤੁਹਾਡੇ ਵਿੱਚੋਂ ਅੱਸੀ ਤੋਂ ਪਚਾਸੀ ਪਰਸੈਂਟ ਲੋਕ ਇਹੋ ਜਿਹੇ ਹੋਣਗੇ ਜਿਹੜੇ ਸਾਰਾ ਦਿਨ ਖਾਂਦੇ ਹੀ ਰਹਿਣਗੇ, ਹਨਾ। ਕਿੱਦਾਂ ਮਤਲਬ ਮਤਲਬ ਮੰਨ ਕੇ ਚੱਲੋ ਤੁਸੀਂ ਸਵੇਰੇ ਘਰੋਂ ਗਏ ਹੋ, ਤੁਸੀਂ ਸਵੇਰੇ ਘਰੋਂ ਬ੍ਰੇਕਫਾਸਟ ਕਰਕੇ ਨਿਕਲੇ ਹੋ, ਹਨਾ। ਰਸਤੇ ਦੇ ਵਿੱਚ ਤੁਹਾਨੂੰ ਯਾਰ ਦੋਸਤ ਮਿਲ ਗਿਆ, ਉਹ ਕਹਿੰਦਾ ਚੱਲ ਆ ਜਾ ਯਾਰ ਆਪਾਂ ਬਹਿ ਕੇ ਚਾਹ ਪੀਂਦੇ ਹਾਂ, ਇੱਕ ਇੱਕ ਕੱਪ ਚਾਹ ਹੋ ਜੇ, ਹਨਾ। ਜਦੋਂ ਤੁਸੀਂ ਉਹਦੇ ਨਾਲ ਬਹਿ ਕੇ ਚਾਹ ਪੀਣ ਲੱਗ ਜਾਂਦੇ ਹੋ, ਨਾਲ ਫਿਰ ਕੁਛ ਖਾਣ ਨੂੰ ਵੀ ਮੰਗਾ ਲੈਂਦੇ ਹੋ, ਬਿਸਕੁਟ ਹੋ ਗਿਆ, ਨਮਕੀਨ ਹੋ ਗਿਆ ਜਾਂ ਕੋਈ ਮਿੱਠੀ ਚੀਜ਼ ਹੋ ਗਈ, ਹਨਾ। ਤੁਸੀਂ ਫਿਰ ਤੁਸੀਂ ਚਾਹ ਪੀ ਲੈਂਦੇ ਹੋ। ਫਿਰ ਜਦੋਂ ਤੁਸੀਂ ਆਫਿਸ ਦੇ ਵਿੱਚ ਜਾਂਦੇ ਹੋ ਜਾਂ ਫਿਰ ਕਿਤੇ ਵੀ ਤੁਸੀਂ ਡਿਊਟੀ ਕਰਦੇ ਹੋ, ਉੱਥੇ ਜਾ ਕੇ ਫਿਰ ਤੁਸੀਂ ਕੁਛ ਨਾ ਕੁਛ ਖਾ ਲੈਂਦੇ ਹੋ, ਠੀਕ ਆ। ਗਿਆਰਾਂ ਬਾਰਾਂ ਵਜੇ ਵੱਜਦੇ ਆ, ਫਿਰ ਫਿਰ ਘੰਟਾ ਡੇਢ ਘੰਟਾ ਬੀਤਦਾ ਵਾ, ਫਿਰ ਕੁਛ ਨਾ ਕੁਛ ਤੁਸੀਂ ਖਾ ਲੈਂਦੇ ਹੋ। ਤੁਹਾਡਾ ਯਾਰ ਦੋਸਤ ਕੋਈ ਨਮਕੀਨ ਖਾ ਰਿਹਾ ਹੁੰਦਾ, ਕੋਈ ਕੁਰਕੁਰੇ ਖਾ ਰਿਹਾ ਹੁੰਦਾ, ਕੋਈ ਚਿਪਸ ਖਾ ਰਿਹਾ ਹੁੰਦਾ ਵਾ, ਤੁਸੀਂ ਉਹ ਉਹਦੇ ਤੋਂ ਵੀ ਕੁ- ਕੁਰਕੁਰੇ ਚਿਪਸ ਵਗੈਰਾ ਤੁਸੀਂ ਲੈ ਕੇ ਖਾਣ ਲੱਗ ਜਾਂਦੇ ਹੋ। ਜਾਂ ਫਿਰ ਤੁਸੀਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹੋ, ਹਨਾ, ਉਹ ਤੁਹਾਡੇ ਅੱਗੇ ਖਾਣ ਨੂੰ ਕੁਛ ਰੱਖ ਦਿੰਦਾ ਵਾ, ਤੁਸੀਂ ਉਹ ਵੀ ਖਾਈ ਜਾਂਦੇ ਹੋ, ਹਨਾ। ਫਿਰ ਕੋਈ ਨਾ ਕੋਈ ਕੁਛ ਖਾਣ ਨੂੰ ਦੇਈ ਜਾਂਦਾ ਵਾ, ਤੁਸੀਂ ਉਹ ਵੀ ਖਾਈ ਜਾਂਦੇ ਹੋ। ਯਾਨੀ ਕਿ ਸਾਰਾ ਦਿਨ ਤੁਸੀਂ ਚਬੜ ਚਬੜ ਕਰਕੇ ਤੁਸੀਂ ਖਾਂਦੇ ਹੀ ਰਹਿੰਦੇ ਹੋ। ਤੁਸੀਂ ਆਪਣੇ ਸਰੀਰ ਨੂੰ ਰੈਸਟ ਦਿੰਦੇ ਨਹੀਂ ਹੈਗੇ, ਯਾਨੀ ਕਿ ਤੁਸੀਂ ਆਪਣਾ ਕੋਈ ਸ਼ਡਿਊਲ ਨਹੀਂ ਬਣਾਇਆ ਹੁੰਦਾ ਹੈਗਾ। ਤੁਸੀਂ ਕਹਿੰਦੇ ਹੋ ਜੋ ਆਉਂਦਾ ਆਈ ਜਾਣ ਦੋ, ਕੋਈ ਚੱਕਰ ਨਹੀਂ ਹੈਗਾ। ਉਹਦੇ ਨਾਲ ਕੀ ਹੈਗੀ, ਤੁਹਾਡਾ ਨੁਕਸਾਨ ਹੋ ਰਿਹਾ, ਤੁਹਾਨੂੰ ਉਹਦਾ ਫਾਇਦਾ ਨਹੀਂ ਹੋ ਰਿਹਾ, ਤੁਹਾਨੂੰ ਉਹਦਾ ਨੁਕਸਾਨ ਹੋ ਰਿਹਾ ਵਾ। ਸੋ ਇਹ ਆਦਤ ਆ ਜਿਹੜੀ ਤੁਸੀਂ ਬਦਲਣੀ ਆ। ਤੁਸੀਂ ਇਹ ਤੁਸੀਂ ਸੋਚ ਲਓ, ਜਦ ਤੁਸੀਂ ਇੱਕ ਵਾਰੀ ਜਦੋਂ ਘਰੋਂ ਖਾਣਾ ਖਾ ਕੇ ਨਿਕਲ ਗਏ, ਤੁਸੀਂ ਹਲਕਾ ਜਿਹਾ ਤੁਸੀਂ ਹੈਲਦੀ ਜਿਹਾ ਖਾਣਾ ਖਾ ਕੇ ਨਿਕਲ ਗਏ, ਤੁਸੀਂ ਕੋਸ਼ਿਸ਼ ਕਰੋ ਬਾਹਰੋਂ ਕੋਈ ਵੀ ਯਾਰ ਦੋਸਤ ਮਿਲੇ, ਤੁਸੀਂ ਉਹਦੇ ਕੋਲੋਂ ਕੁਛ ਵੀ ਲੈ ਕੇ ਨਹੀਂ ਖਾਣਾ ਹੈਗਾ, ਨਾ ਚਾਹ ਪੀਣੀ, ਨਾ ਕੋਈ ਬਿਸਕੁਟ ਨਮਕੀਨ ਵਗੈਰਾ ਕੁਛ ਨਹੀਂ ਖਾਣਾ ਹੈਗਾ। ਤੁਸੀਂ ਆਪਣਾ ਟਾਈਮ ਟੇਬਲ ਆ ਜਿਹੜਾ ਉਹ ਸੈੱਟ ਕਰ ਲਓ। ਨੰਬਰ ਤਿੰਨ ਦੇ ਉੱਤੇ ਹੈਗਾ ਜੀ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਆਉਂਦੇ ਨੇ, ਕਮੈਂਟ ਵੀ ਹੁੰਦੇ ਨੇ ਵੀਡੀਓ ਥੱਲੇ, ਉਹ ਕਹਿੰਦੇ ਵੀਰ ਜੀ ਕਦੇ ਕਦੇ ਅਸੀਂ ਨਮਕੀਨ ਖਾ ਲੈਂਦੇ ਹਾਂ, ਬਿਸਕੁਟ ਖਾ ਲੈਂਦੇ ਹਾਂ, ਪਰ ਜ਼ਿਆਦਾ ਨਹੀਂ ਖਾਂਦੇ ਹੈਗੇ, ਅਸੀਂ ਥੋੜ੍ਹਾ ਜ਼ਰੂਰ ਖਾਂਦੇ ਹਾਂ। ਇਹ ਆਦਤ ਆ ਨਾ ਜਿਹੜੀ, ਇਹ ਗੰਦੀ ਆਦਤ ਆ ਜਿਹੜੀ ਆਪਾਂ ਇਹ ਛੱਡਣੀ ਹੀ ਛੱਡਣੀ ਆ। ਤੁਸੀਂ ਬਿਸਕੁਟ ਹੋ ਗਿਆ, ਨਮਕੀਨ ਹੋ ਗਿਆ, ਕੋਲਡ ਡਰਿੰਕ ਹੋ ਗਈ, ਚਿਪਸ ਹੋ ਗਏ, ਕੁਰਕੁਰੇ ਹੋ ਗਏ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਆ ਜਿਹੜੀ ਤੁਸੀਂ ਬਿਲਕੁਲ ਨਹੀਂ ਖਾਣੀ ਹੈਗੀ। ਤੁਸੀਂ ਪਤਾ ਕੀ ਕਹਿੰਦੇ ਹੋ, ਯਾਰ ਅਸੀਂ ਦੋ ਤਾਂ ਬਿਸਕੁਟ ਖਾਧੇ ਸੀ, ਅੱਧੀ ਕੁ ਕੌਲੀ ਨਮਕੀਨ ਦੀ ਖਾਧੀ ਸੀ, ਥੋੜ੍ਹੇ ਜਿਹੇ ਪੀਨਟਸ ਖਾਧੇ ਸੀ, ਥੋੜ੍ਹੇ ਜਿਹੇ ਉਹ ਖਾਧੇ ਸੀ। ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਹੀ ਤੁਸੀਂ ਬਹੁਤ ਜ਼ਿਆਦਾ ਖਾ ਜਾਂਦੇ ਹੋ। ਤੁਹਾਨੂੰ ਪਤਾ ਕੀ ਹੁੰਦਾ ਵਾ, ਤੁਸੀਂ ਕਹਿੰਦੇ ਯਾਰ ਛੋਟਾ ਜਿਹਾ ਬਿਸਕੁਟ ਦਾ ਪੈਕਟ ਹੀ ਆ, ਇਹਦੇ ਵਿੱਚ ਪੰਜ ਜਾਂ ਸੱਤ, ਪੰਜ ਤੋਂ ਲੈ ਕੇ ਸੱਤ ਬਿਸਕੁਟ ਹੀ ਆ, ਇਹਦੇ ਨਾਲ ਕੀ ਸਾਡਾ ਨੁਕਸਾਨ ਹੋ ਜਾਏਗਾ, ਇਹਦੇ ਨਾਲ ਭਾਅ ਥੋੜ੍ਹੀ ਵਧੇਗਾ, ਇਹ ਤਾਂ ਦੇਖਣ ਦੇ ਵਿੱਚ ਤਾਂ ਸੌ ਗ੍ਰਾਮ ਨੇ, ਪੰਜਾਹ ਗ੍ਰਾਮ ਨੇ। ਬਟ ਜਿਹੜੇ ਉਹ ਪੰਜ ਤੋਂ ਸੱਤ ਤੁਸੀਂ ਬਿਸਕੁਟ ਖਾਧੇ ਆ ਨਾ, ਉਹਨਾਂ ਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਨੇ। ਭਾਰ ਵਧਾਉਣ ਦੇ ਵਿੱਚ, ਮੋਟਾਪਾ ਵਧਾਉਣ ਦੇ ਵਿੱਚ ਕੈਲਰੀਜ਼ ਦਾ ਹੀ ਜ਼ਿਆਦਾ ਰੋਲ ਆ। ਜਦੋਂ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਦੋ ਤਿੰਨ ਬਿਸਕੁਟ ਖਾ ਲਏ, ਦੋ ਤਿੰਨ ਚਿਪਸ ਖਾ ਲਏ, ਜਾਂ ਫਿਰ ਰਸ ਖਾ ਲਏ, ਜਾਂ ਫਿਰ ਕੋਈ ਵੀ ਇੱਦਾਂ ਦੀ ਚੀਜ਼ ਖਾ ਲਈ, ਤਾਂ ਸਮਝ ਲਓ ਤੁਸੀਂ ਕੈਲਰੀਜ਼ ਬਹੁਤ ਜ਼ਿਆਦਾ ਤੁਸੀਂ ਖਾ ਚੁੱਕੇ ਹੋ। ਤੁਸੀਂ ਫਿਰ ਤੁਹਾਡਾ ਭਾਰ ਵਧਣਾ ਤੈਅ ਹੈਗਾ ਵਾ, ਤੁਹਾਡਾ ਭਾਰ ਵਧੇਗਾ ਹੀ ਵਧੇਗਾ, ਭਾਰ ਘਟਣਾ ਹੈ ਨਹੀਂ। ਸੋ ਤੁਸੀਂ ਜਿੰਨੇ ਵੀ ਬਿਸਕੁਟ ਖਾਂਦੇ ਹੋ, ਨਮਕੀਨ ਖਾਂਦੇ ਹੋ, ਕੋਲਡ ਡਰਿੰਕ ਪੀਂਦੇ ਹੋ, ਚਿਪਸ ਖਾਂਦੇ ਹੋ, ਕੁਰਕੁਰੇ ਖਾਂਦੇ ਹੋ, ਇਹਨੂੰ ਬਿਲਕੁਲ ਬੰਦ ਕਰ ਦਿਓ। ਇਹਨਾਂ ਦਾ ਕੋਈ ਵੀ ਫਾਇਦਾ ਨਹੀਂ ਹੈਗਾ ਸਾਡੀ ਬੋਡੀ ਨੂੰ।
ਜੇ ਸਾਡੀ ਬੋਡੀ ਨੂੰ ਫਾਇਦਾ ਹੋਵੇ ਇਹਦਾ, ਫਿਰ ਅਸੀਂ ਇਹ ਚੀਜ਼ਾਂ ਖਾਂਦੇ ਚੰਗੇ ਲੱਗਦੇ ਹਾਂ। ਜਿਹੜੀ ਚੀਜ਼ ਦਾ ਸਾਡੀ ਬੋਡੀ ਨੂੰ ਫਾਇਦਾ ਨਹੀਂ ਹੈਗਾ, ਅਸੀਂ ਉਹ ਚੀਜ਼ ਕਿਉਂ ਖਾਈਏ? ਠੀਕ ਆ। ਸੋ ਇਹ ਚੀਜ਼ਾਂ ਤੁਸੀਂ ਅੱਜ ਤੋਂ ਹੀ ਖਾਣੀਆਂ ਬੰਦ ਕਰ ਦਿਓ। ਨੰਬਰ ਚਾਰ ਤੇ ਹੈਗਾ ਜੰਕ ਫੂਡ ਖਾਣਾ। ਬਰਗਰ, ਟਿੱਕੀ, ਨਿਊਡਲ, ਸਮੋਸੇ, ਬ੍ਰੈਡ ਪੀਸ ਹੋ ਗਏ, ਹਨਾ, ਤੁਸੀਂ ਬਹੁਤ ਸਾਰੇ ਖਾਂਦੇ ਹੋ। ਤੁਹਾਡੇ ਘਰੇ ਕੋਈ ਰਿਸ਼ਤੇਦਾਰ ਆ ਜੇ, ਤੁਸੀਂ ਮਿੰਟ 'ਚ ਹੀ ਤੁਸੀਂ ਚਾਰ ਪੰਜ ਸਮੋਸੇ ਜਿਹੜੇ ਤੁਸੀਂ ਖਾ ਜਾਂਦੇ ਹੋ। ਤੁਹਾਨੂੰ ਦੇਖਣ ਦੇ ਵਿੱਚ ਉਹ ਸਮੋਸਾ ਨਾ ਜਿਹੜਾ ਉਹ ਤੁਹਾਨੂੰ ਛੋਟਾ ਜਿਹਾ ਲੱਗਦਾ, ਤੁਸੀਂ ਕਹਿੰਦੇ ਯਾਰ ਆਹ ਸਮੋਸੇ ਨਾਲ ਕਿਹੜਾ ਕੋਈ ਫਰਕ ਪੈਣਾ ਵਾ, ਹਨਾ। ਬਟ ਜਿਹੜਾ ਤੁਸੀਂ ਉਹ ਸੌ ਤੋਂ ਲੈ ਕੇ ਦੋ ਸੌ ਗ੍ਰਾਮ ਦਾ ਤੁਸੀਂ ਇੱਕ ਸਮੋਸਾ ਖਾਧਾ ਨਾ, ਯਾਨੀ ਕਿ ਇੱਕ ਸਮੋਸਾ ਖਾਧਾ ਵਾ, ਜੇ ਤੁਸੀਂ ਇੱਕ ਸਮੋਸਾ ਖਾਓਗੇ ਤਾਂ ਮੰਨ ਕੇ ਚੱਲੋ ਤੁਹਾਨੂੰ ਘੱਟੋ ਘੱਟ ਚਾਲੀ ਤੋਂ ਪੰਤਾਲੀ ਮਿੰਟ ਤੁਹਾਨੂੰ ਰਨਿੰਗ ਕਰਨੀ ਪਏਗੀ, ਤਾਂ ਜਾ ਕੇ ਉਹ ਇੱਕ ਸਮੋਸਾ, ਦੋ ਸਮੋਸੇ ਤੁਹਾਡੇ ਪਚਣਗੇ। ਜੇ ਤੁਸੀਂ ਚਾਰ ਸਮੋਸੇ ਖਾ ਲਏ, ਫਿਰ ਤਾਂ ਤੁਸੀਂ ਆਪ ਹਿਸਾਬ ਲਾ ਲਓ ਤੁਹਾਨੂੰ ਕਿੰਨਾ ਭੱਜਣਾ ਪਊਗਾ, ਹਨਾ। ਸੋ ਸਮੋਸੇ ਦੇ ਨਾਲ ਨਾਲ ਤੁਸੀਂ ਮਿੱਠਾ ਵੀ ਖਾ ਜਾਂਦੇ ਹੋ, ਚਾਹ ਵੀ ਪੀ ਜਾਂਦੇ ਹੋ, ਬੜਾ ਕੁਝ ਤੁਸੀਂ ਖਾ ਜਾਂਦੇ ਹੋ। ਸੋ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਿਆ ਜੰਕ ਫੂਡ ਨੇ ਨਾ, ਬ੍ਰੈਡ ਹੋ ਗਏ, ਸਮੋਸੇ ਹੋ ਗਏ, ਪੀਜ਼ਾ ਹੋ ਗਿਆ, ਨਿਊਡਲ ਹੋ ਗਏ, ਟਿੱਕੀਆਂ ਹੋ ਗਈਆਂ, ਇਹਨਾਂ ਦੇ ਵਿੱਚ ਕੈਲਰੀਜ਼ ਆ ਜਿਹੜੀਆਂ ਬਹੁਤ ਹੀ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਗੰਦਾ ਤੇਲ ਆ ਜਿਹੜਾ ਉਹ ਵਰਤਿਆ ਜਾਂਦਾ, ਇਹਦੇ ਵਿੱਚ ਗੰਦਾ ਮੈਦਾ ਜਿਹੜਾ ਉਹ ਵਰਤਿਆ ਜਾਂਦਾ ਵਾ, ਪਤਾ ਨਹੀਂ ਕਿੰਨੇ ਕਿੰਨੇ ਦਿਨ ਪਿਆ ਰਹਿੰਦਾ, ਸੜਿਆ ਰਹਿੰਦਾ, ਉਹ ਸੁੰਡੇ ਪੈ ਜਾਂਦੇ ਉਹਦੇ ਵਿੱਚ, ਤੇ ਉਹਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਨੇ। ਤੇ ਜਦੋਂ ਤੁਸੀਂ ਬਿਮਾਰ ਹੁੰਦੇ ਹੋ ਨਾ, ਬਿਮਾਰ ਵੀ ਤੁਸੀਂ ਇਸੇ ਕਰਕੇ ਹੁੰਦੇ ਹੋ ਜਦੋਂ ਤੁਸੀਂ ਇਹ ਚੀਜ਼ਾਂ ਜਿਹੜੀਆਂ ਗੰਦਮੰਦ ਤੁਸੀਂ ਖਾਂਦੇ ਹੋ, ਠੀਕ ਹੈ ਜੀ। ਸੋ ਨੰਬਰ ਪੰਜ ਦੇ ਉੱਤੇ ਹੈਗਾ ਜੀ, ਤੁਸੀਂ ਆਪਣਾ ਖਾਣਾ ਖਾਣ ਦਾ ਟਾਈਮ ਆ ਨਾ ਜਿਹੜਾ ਉਹ ਤੁਸੀਂ ਤੈਅ ਨਹੀਂ ਕਰਦੇ ਹੈਗੇ। ਜਦੋਂ ਤੱਕ ਤੁਸੀਂ ਆਪਣੇ ਖਾਣਾ ਖਾਣ ਦਾ ਟਾਈਮ ਤੁਸੀਂ ਤੈਅ ਨਹੀਂ ਕਰੋਗੇ ਨਾ, ਉਦੋਂ ਤੱਕ ਤੁਸੀਂ ਫਿੱਟ ਹੋ ਹੀ ਨਹੀਂ ਸਕਦੇ ਹੈਗੇ, ਠੀਕ ਹੈ। ਮੈਂ ਪਿੱਛੇ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਜਿਹੜਾ ਖਾਣਾ ਖਾਣ ਦਾ ਸਹੀ ਟਾਈਮ ਆ ਉਹ ਕਿਹੜਾ ਵਾ। ਜੇ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਹੈਗੀ ਨਾ, ਤਾਂ ਪਲੀਜ਼ ਤੁਸੀਂ ਮੇਰੀ ਆਹ ਜਿਹੜੀ ਵੀਡੀਓ ਜਾ ਕੇ ਦੇਖੋ, ਖਾਣਾ ਖਾਣ ਦਾ ਸਹੀ ਟਾਈਮ ਕਿਹੜਾ ਵਾ। ਜੇ ਤੁਸੀਂ ਉਹ ਮੇਰੀ ਵੀਡੀਓ ਨੂੰ ਪੂਰੀ ਦੇਖ ਲਿਆ, ਚੰਗੀ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਬੈਠ ਗਿਆ ਨਾ, ਫਿਰ ਤੁਸੀਂ ਜ਼ਿੰਦਗੀ 'ਚ ਕਦੇ ਮੋਟੇ ਹੋ ਹੀ ਨਹੀਂ ਸਕਦੇ। ਇਸ ਵੀਡੀਓ ਦੇ ਵਿੱਚ ਮੈਂ ਪ੍ਰੋਪਰਲੀ ਦੱਸਿਆ ਹੋਇਆ ਵਾ ਵੀ ਜਿਹੜਾ ਖਾਣਾ ਦਿਨ ਦੇ ਵਿੱਚ ਤੁਸੀਂ ਕਿੰਨੇ ਵਾਰ ਖਾਣਾ ਵਾ ਤੇ ਕਿੰਨੇ ਕਿੰਨੇ ਟਾਈਮ ਤੇ ਤੁਸੀਂ ਖਾਣਾ ਖਾਣਾ ਵਾ ਤੇ ਕੀ ਕੀ ਤੁਸੀਂ ਖਾਣਾ ਵਾ। ਪਲੀਜ਼ ਇੱਕ ਵਾਰੀ ਮੇਰੇ ਚੈਨਲ ਤੇ ਜਾਓ ਤੇ ਤੁਸੀਂ ਆਹ ਜਿਹੜੀ ਵੀਡੀਓ ਵਾ ਤੁਸੀਂ ਜ਼ਰੂਰ ਜਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਜਿਹੜਾ ਖਾਣਾ ਖਾਣ ਦਾ ਸਹੀ ਟਾਈਮ ਆ ਭਾਰ ਘਟਾਉਣ ਲਈ ਉਹ ਕਿਹੜਾ ਵਾ ਜੀ, ਠੀਕ ਹੈ ਜੀ। ਸੋ ਨੰਬਰ ਛੇ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਰੋਲ ਆ ਜਿਹੜਾ ਸਾਡਾ ਭਾਰ ਘਟਾਉਣ ਦੇ ਵਿੱਚ ਸਾਡਾ ਰੋਲ ਅਦਾ ਕਰਦਾ, ਉਹ ਹੈਗੀ ਆ ਜੀ ਨੀਂਦ। ਤੁਸੀਂ ਨੀਂਦ ਲੈਂਦੇ ਨਹੀਂ ਹੈਗੇ, ਤੁਸੀਂ ਸਾਰਾ ਦਿਨ ਸਟ੍ਰੈਸ ਦੇ ਵਿੱਚ ਰਹਿੰਦੇ ਹੋ, ਸਾਰਾ ਦਿਨ ਸੋਚਦੇ ਰਹਿੰਦੇ ਹੋ, ਹਨਾ, ਤਾਂ ਤੁਹਾਡਾ ਜਿਹੜਾ ਭਾਰ ਨਹੀਂ ਘਟਦਾ ਹੈਗਾ। ਜਿੰਨਾ ਤੁਸੀਂ ਸੋਚੋਗੇ, ਜਿੰਨਾ ਤੁਸੀਂ ਸਟ੍ਰੈਸ ਦੇ ਵਿੱਚ ਜਾਓਗੇ, ਜਿੰਨਾ ਤੁਸੀਂ ਡਿਪਰੈਸ਼ਨ ਦੇ ਵਿੱਚ ਜਾਓਗੇ, ਤਾਂ ਤੁਸੀਂ ਉਨੇ ਹੀ ਮੋਟੇ ਹੋਵੋਗੇ, ਤੁਹਾਨੂੰ ਮੋਟਾਪਾ ਆਏਗਾ ਹੀ ਆਏਗਾ।
ਚਾਹੇ ਤੁਸੀਂ ਦਿਨ ਦੇ ਵਿੱਚ ਘੱਟ ਖਾਂਦੇ ਹੋ ਨਾ, ਥੋੜ੍ਹਾ ਖਾਂਦੇ ਹੋ, ਵਧੀਆ ਗੱਲ ਆ, ਬਟ ਜੇ ਤੁਸੀਂ ਸਟ੍ਰੈਸ ਦੇ ਵਿੱਚ ਰਹਿੰਦੇ ਹੋ, ਤੁਸੀਂ ਡਿਪਰੈਸ਼ਨ ਦੇ ਵਿੱਚ ਰਹਿੰਦੇ ਹੋ, ਫਿਰ ਤੁਹਾਡਾ ਮੋਟਾਪਾ ਜਿਹੜਾ ਉਹ ਵਧੇਗਾ ਹੀ ਵਧੇਗਾ। ਸੋ ਆਪਣੇ ਦਿਮਾਗ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਬੋਝ ਨਹੀਂ ਰੱਖਣਾ ਹੈਗਾ, ਸਟ੍ਰੈਸ ਬਿਲਕੁਲ ਨਹੀਂ ਲੈਣਾ ਹੈਗਾ, ਡਿਪਰੈਸ਼ਨ ਦੇ ਵਿੱਚ ਤੁਸੀਂ ਬਿਲਕੁਲ ਨਹੀਂ ਜਾਣਾ ਹੈਗਾ। ਜਿਹੜੀ ਚੀਜ਼ ਤੁਹਾਡੇ ਨਾਲ ਹੋ ਚੁੱਕੀ ਆ ਹਨਾ, ਉਹਦਾ ਕੋਈ ਹੱਲ ਨਹੀਂ ਹੈਗਾ, ਉਹਨੂੰ ਹੋ ਜਾਣ ਦਿਓ। ਤੁਸੀਂ ਆਪਣੇ ਆਉਣ ਵਾਲੇ ਕੱਲ੍ਹ ਦੇ ਬਾਰੇ ਸੋਚੋ, ਅੱਜ ਦੇ ਬਾਰੇ ਸੋਚੋ ਵੀ ਮੈਂ ਅੱਜ ਕੀ ਕਰਨਾ, ਕੱਲ੍ਹ ਨੂੰ ਕੀ ਕਰਨਾ, ਵੀ ਮੈਂ ਅੱਜ ਦੇ ਦਿਨ ਨੂੰ ਕਿਵੇਂ ਵਧੀਆ ਬਣਾ ਸਕਦਾ ਵਾਂ, ਕੱਲ੍ਹ ਦੇ ਦਿਨ ਨੂੰ ਮੈਂ ਕਿਵੇਂ ਵਧੀਆ ਬਣਾ ਸਕਦਾ ਵਾਂ, ਕਿਵੇਂ ਵਧੀਆ ਬਣਾ ਸਕਦੀ ਹਾਂ। ਸੋ ਸਟ੍ਰੈਸ ਬਿਲਕੁਲ ਨਹੀਂ ਲੈਣਾ ਹੈਗਾ। ਘੱਟੋ ਘੱਟ ਤੁਸੀਂ ਸੱਤ ਤੋਂ ਅੱਠ ਘੰਟੇ ਦੀ ਜਿਹੜੀ ਪ੍ਰੋਪਰਲੀ ਨੀਂਦ ਆ ਜਿਹੜੀ ਤੁਸੀਂ ਲੈਣੀ ਹੀ ਲੈਣੀ ਆ। ਫੋਨ ਵਗੈਰਾ ਬਿਲਕੁਲ ਨਹੀਂ ਚਲਾਉਣਾ ਹੈਗਾ, ਟੀਵੀ ਟੂਵੀ ਨਹੀਂ ਦੇਖਣਾ ਹੈਗਾ। ਸੱਤ ਤੋਂ ਅੱਠ ਘੰਟੇ ਦੀ ਪ੍ਰੋਪਰਲੀ ਫ੍ਰੀ ਮਾਈਂਡ ਹੋ ਕੇ ਜਿਹੜੀ ਤੁਸੀਂ ਨੀਂਦ ਲੈਣੀ ਆ। ਜੇ ਸੱਤ ਤੋਂ ਅੱਠ ਘੰਟੇ ਦੀ ਤੁਸੀਂ ਨੀਂਦ ਆ ਜਿਹੜੀ ਉਹ ਲਵੋਗੇ, ਫਿਰ ਤੁਹਾਡਾ ਜਿਹੜਾ ਭਾਰ ਆ ਉਹ ਵੀ ਘਟੇਗਾ, ਤੁਹਾਡੀ ਮੈਂਟਲੀ ਹੈਲਥ ਆ ਜਿਹੜੀ ਉਹ ਵੀ ਬਿਲਕੁਲ ਠੀਕ ਹੋ ਜਾਏਗੀ, ਤੁਹਾਡੀ ਜਿਹੜੀ ਸਰੀਰ ਦੀ ਹੈਲਥ ਆ ਉਹ ਵੀ ਬਿਲਕੁਲ ਠੀਕ ਹੋ ਜਾਏਗੀ। ਅੱਧੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਸਾਡੀ ਨੀਂਦ ਲੈਣ ਨਾਲ ਹੀ ਠੀਕ ਹੋ ਜਾਂਦੀਆਂ ਨੇ। ਸੋ ਅਗਰ ਤੁਸੀਂ ਮੇਰੀ ਵੀਡੀਓ ਅੱਜ ਦੇਖਦੇ ਪਏ ਹੋ ਤਾਂ ਪਲੀਜ਼ ਅੱਜ ਤੋਂ ਹੀ ਸਟ੍ਰੈਸ ਲੈਣਾ ਬੰਦ ਕਰ ਦਿਓ, ਜ਼ਿਆਦਾ ਸੋਚਣਾ ਬਿਲਕੁਲ ਬੰਦ ਕਰ ਦਿਓ। ਘੱਟੋ ਘੱਟ ਸੱਤ ਤੋਂ ਅੱਠ ਘੰਟੇ ਦੀ ਨੀਂਦ ਤੁਸੀਂ ਡੇਲੀ ਲੈਣੀ ਹੀ ਲੈਣੀ ਹੈ ਜੀ। ਸੋ ਨੰਬਰ ਸੱਤ ਦੇ ਉੱਤੇ ਜਿਹੜਾ ਲਾਸਟ ਦੇ ਵਿੱਚ ਉਹ ਹੈਗਾ ਜੀ, ਉਹ ਹੈਗਾ ਤੁਸੀਂ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਪਾਣੀ ਆ ਜਿਹੜਾ ਤੁਸੀਂ ਉਹ ਪੀਣਾ ਹੀ ਪੀਣਾ ਵਾ। ਸਭ ਤੋਂ ਵੱਡੀ ਗਲਤੀ ਤੁਸੀਂ ਇੱਥੇ ਕਰਦੇ ਹੋ, ਜਦੋਂ ਤੁਸੀਂ ਪਾਣੀ ਨਹੀਂ ਨਾ ਪੀਂਦੇ ਹੈਗੇ ਉਦੋਂ ਤੁਹਾਡਾ ਭਾਰ ਜਿਹੜਾ ਉਹ ਵੱਧਦਾ ਵਾ। ਤੁਹਾਡੇ ਦਿਮਾਗ ਦੇ ਵਿੱਚ ਇਹ ਕੀੜਾ ਬੈਠਾ ਹੋਇਆ ਵਾ, ਜਿੰਨਾ ਅਸੀਂ ਜ਼ਿਆਦਾ ਪਾਣੀ ਪੀਵਾਂਗੇ ਸਾਡਾ ਭਾਰ ਜਿਹੜਾ ਉਹ ਵਧੇਗਾ ਹੀ ਵਧੇਗਾ, ਕਿਉਂਕਿ ਪਾਣੀ ਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀਆਂ ਨੇ। ਪਾਣੀ ਦੇ ਵਿੱਚ ਜ਼ੀਰੋ ਕੈਲਰੀਜ਼ ਆ, ਉਹ ਤੁਹਾਡਾ ਭਾਰ ਜਿਹੜਾ ਨਹੀਂ ਵਧਾਏਗਾ। ਜਿੰਨਾ ਤੁਸੀਂ ਜ਼ਿਆਦਾ ਪਾਣੀ ਪੀਓਗੇ ਉਹ ਤੁਹਾਡੀ ਬੋਡੀ ਨੂੰ ਵਾਸ਼ ਕਰੇਗਾ, ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗਾ, ਤੁਹਾਡੇ ਬੋਡੀ ਦੇ ਬਲੱਡ ਸਰਕਲ ਨੂੰ ਬਿਲਕੁਲ ਫਾਸਟ ਕਰ ਦੇਗਾ, ਸਹੀ ਤਰੀਕੇ ਨਾਲ ਚੱਲਣ ਲਾ ਦੇਗਾ, ਤੁਹਾਡੀ ਬੋਡੀ ਨੂੰ ਬਿਲਕੁਲ ਅੰਦਰੋਂ ਵਾਸ਼ ਕਰ ਦੇਗਾ, ਜਿਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਸੋ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਜਿਹੜਾ ਪਾਣੀ ਆ ਉਹ ਤੁਸੀਂ ਪੀਣਾ ਹੀ ਪੀਣਾ ਵਾ। ਸੋ ਇਹ ਸੱਤ ਗੱਲਾਂ ਨੇ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਆਪਣੀ ਲਾਈਫ ਦੇ ਵਿੱਚ ਤੁਸੀਂ ਆਹ ਸੱਤ ਗੱਲਾਂ ਤੇ ਤੁਸੀਂ ਅਮਲ ਕਰ ਲਓਗੇ, ਫਿਰ ਤੁਹਾਡਾ ਜਿਹੜਾ ਭਾਰ ਆ ਉਹ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ। ਬਾਕੀ ਮੈਂ ਖਾਣਾ ਖਾਣ ਦੇ ਉੱਤੇ ਇੱਕ ਵੀਡੀਓ ਬਣਾਈ ਹੋਈ ਆ, ਖਾਣਾ ਖਾਣ ਦਾ ਜਿਹੜਾ ਸਹੀ ਟਾਈਮ ਆ, ਦਿਨ ਦੇ ਵਿੱਚ ਤੁਸੀਂ ਕਿੰਨੀ ਵਾਰ ਖਾਣਾ ਵਾ ਤੇ ਕਿਹੜੇ ਕਿਹੜੇ ਟਾਈਮ ਦੇ ਉੱਤੇ ਖਾਣਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਤੁਸੀਂ ਮੇਰੇ ਚੈਨਲ ਦੇ ਉੱਤੇ ਜਾਓ, ਜਾ ਕੇ ਮੇਰੀ ਉਹ ਵੀਡੀਓ ਤੁਸੀਂ ਇੱਕ ਵਾਰੀ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਖਾਣਾ ਖਾਣ ਦਾ ਜਿਹੜਾ ਸਹੀ ਟਾਈਮ ਆ ਉਹ ਕੀ ਆ। ਤੇ ਬਾਕੀ ਤੁਸੀਂ ਆਹ ਸੱਤ ਗੱਲਾਂ ਨੂੰ ਤੁਸੀਂ ਫੋਲੋ ਕਰੋ, ਤੁਸੀਂ ਪੰਦਰਾਂ ਦਿਨ, ਠੀਕ ਪੰਦਰਾਂ ਦਿਨ ਤੁਸੀਂ ਆਹ ਗੱਲ ਜਿਹੜੀ ਆ ਮੈਂ ਸੱਤ ਗੱਲਾਂ ਤੁਹਾਨੂੰ ਦੱਸੀਆਂ ਨੇ ਇਹਨੂੰ ਫੋਲੋ ਕਰ ਲਓ, ਤੁਹਾਨੂੰ ਪੰਦਰਾਂ ਦਿਨ ਦੇ ਵਿੱਚ ਹੀ ਜਿਹੜਾ ਰਿਜ਼ਲਟ ਆ ਉਹ ਮਿਲਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਆ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।